ਗੰਨੇ ਉਵੇਂ ਹੀ ਪਏ ਆ ਕੱਲ੍ਹ ਦੇ, ਹਨਾ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family ਵਿੱਚ ਤੁਹਾਡਾ ਸਵਾਗਤ ਹੈ। ਮੈਂ ਤੋੜ ਰਹੀ ਹਾਂ ਗੰਨਾ, ਗੰਨਾ ਤੋੜ ਰਹੀ ਹਾਂ ਮੈਂ, ਜਿਵੇਂ ਤਿਲਕਮਾਨ ਤੋੜਦੇ ਨੇ।
हमें भी दो, हमें भी दो।
तुम्हें ਵੀ ਦੋ। ਆ ਇੱਕ ਮੰਗਤਾ ਹੋਰ ਆ ਗਿਆ।
ਉਹ ਗੱਲ ਪਤਾ ਕੀ?
ਇਹ ਨਹੀਂ ਦਿਖਦਾ। ਠੀਕ ਆ।
ਹੂੰ, ਖੜੀ ਹੋ। ਹਾਂ, ਹੁਣ ਠੀਕ ਆ। ਖੜੀ ਹੋ ਕੇ ਤੋੜ।
ਮੈਂ ਹੈਲਪ ਕਰਾਂ? ਮੇਰਾ ਇੱਕ ਹੱਥ ਤੇ ਕਾਫੀ ਆ ਤੋੜਨ ਵਾਸਤੇ।
ਨਾ, ਤੂੰ ਤੋੜ ਕੇ ਦੇ।
ਮੈਂ ਤੋੜ ਕੇ ਦਿੰਦਾ।
ਵੱਢ ਵੱਢ ਲਾ, ਚਾਕੂ ਨਾਲ ਵੱਢ ਲਾ। ਮੈਂ ਕਹਿੰਦਾ ਜੀ ਚਾਕੂ ਨਾਲ ਵੱਢ ਲਾ।
ਹੈ।
ਲੈ, ਤੇਰੇ ਨਾਲ ਤਾਂ ਆਹੀ ਪੱਕਾ ਏ।
ਤੋੜਤਾ। ਯੂਵੀ ਨੇ ਗੰਨਾ ਤੋੜਤਾ, ਮੇਰੇ ਤੋਂ ਨਹੀਂ ਟੁੱਟਿਆ। ਧੋ ਕੇ ਚੁੱਪਣੇ ਆ ਹੁਣ।
ਆਹ ਤੇਰੇ ਨਾਲ ਪਾਵਰਫੁੱਲ ਆ।
ਹੋਰ ਫਿਰ ਪਾਵਰਫੁੱਲ ਤਾਂ ਹੋਊਗਾ ਹੀ। ਸ਼ੇਕ ਇਹ ਪੀਂਦਾ ਏ, ਲੱਸੀ ਮੱਖਣੀ ਇਹ ਖਾਂਦਾ ਏ। ਮੈਂ ਤਾਂ ਖਾਂਦੀ ਨਹੀਂ ਹੈਗੀ, ਫਿਰ ਉਹ ਮੋਟਾਪੇ ਕਰਕੇ ਮੋਟਾਪਾ ਆ ਜਾਂਦਾ।
ਜਿਹੜਾ ਸ਼ਾਮ ਨੂੰ ਗਲਾਸ ਭਰੀ ਬੈਠੀ ਹੁੰਦੀ ਆ ਲੱਸੀ ਦਾ।
ਆ ਹਾਏ, ਇੱਕ ਲੱਸੀ ਤਾਂ ਦੁਪਹਿਰ ਨੂੰ ਪੀਂਦੀ ਆ। ਦੇਖ ਲੈ ਮੇਰਾ ਗਲਾਸ, ਉਹ ਵੀ ਗਿਣਦੇ ਨੇ, ਦੇਖ ਲਓ ਸਾਰੇ। ਇੱਕ ਗਲਾਸ ਵੀ ਗਿਣ ਲੈਂਦੇ ਨੇ ਮੇਰਾ ਵੀ ਉਹ ਪੀਂਦੀ ਆ। ਜਿਹੜਾ ਤੁਹਾਨੂੰ ਵੱਧ ਦਿੰਨੀ ਆ ਉਹ ਕਿੱਥੇ ਆ? ਮੇਰੇ ਨਾਲ ਵੱਧ ਤਾਂ ਤੁਸੀਂ ਦੋਵੇਂ ਖਾਂਦੇ ਹੋ। ਅੱਜ ਸਾਰੇ ਦੇਖ ਰਹੇ ਹੋਵੋਗੇ ਵੀ ਅਸੀਂ ਗੈਸ ਤੇ ਕਿਵੇਂ ਆ ਗਏ ਚੁੱਲ੍ਹਾ ਛੱਡ ਕੇ। ਬਾਹਰ ਨਾ ਹਵਾ ਬਹੁਤ ਚੱਲ ਰਹੀ ਹੈ, ਤਾਂ ਕਰਕੇ ਅਸੀਂ ਅੱਜ ਚੁੱਲ੍ਹਾ ਛੱਡ ਕੇ ਗੈਸ ਤੇ ਆ ਗਏ। ਤੇ ਲਾਈਟਰ ਕਿੱਥੇ ਆ? ਹਵਾ 'ਚ ਨਾ ਫਿਰ ਬਣਾਈ ਨਹੀਂ ਜਾਂਦੀ ਹੈਗੀ, ਬਾਹਰ ਇੰਨੀ ਮਿੱਟੀ ਘੱਟਾ ਉੱਠ ਰਿਹਾ ਏ। ਤਾਂ ਕਰਕੇ ਫਿਰ ਮੈਂ ਕਿਹਾ ਵੀ ਚਲੋ ਅੰਦਰ ਹੀ ਬਣਾ ਲੈਂਦੇ ਆ, ਨਾਲੇ ਅੰਦਰ ਗੈਸ ਤੇ ਆਏ ਵੱਡਾ ਪੈਨ ਲੈ ਲਾਂਗੇ, ਫਿਰ ਉਹਨੂੰ ਅਸੀਂ ਚੁੱਲ੍ਹੇ ਤੇ ਨਹੀਂ ਰੱਖ ਸਕਦੇ ਹੈਗੇ, ਨਾਲੇ ਘੱਟ ਤੇਲ 'ਚ ਬਣਾ ਲਾਂਗੇ। ਕਿਉਂਕਿ ਉਹ ਚੁੱਲ੍ਹੇ ਜਿੱਦਣ ਉੱਦਣ ਤਲੀਆਂ ਹੋਈਆਂ ਸ਼ਿਮਲਾ ਮਿਰਚਾਂ ਤੇਲ ਖਾ ਕੇ ਨਾ ਉਹ ਕਰੇਲੇ ਖਾ ਕੇ ਨਾ ਐ ਲੱਗ ਰਿਹਾ ਤਾਂ ਜਿਵੇਂ ਤੇਲ 'ਚ ਬੁਰਕੀਆਂ ਪਾ ਰਹੇ ਹੈ, ਤੇਲ ਜ਼ਿਆਦਾ ਲੱਗ ਜਾਂਦਾ। ਪਰ ਬਣਦੇ ਤਾਂ ਐਵੇਂ ਹੀ ਆ ਹੁਣ ਕਰੇਲੇ, ਸ਼ਿਮਲਾ ਮਿਰਚ ਸਾਰਾ ਕੁਛ ਤੇਲ ਦਾ ਹੀ ਬਣਦਾ ਏ। ਪਰ ਅੱਜ ਅਸੀਂ ਘੱਟ ਤੇਲ 'ਚ ਬਣਾ ਕੇ ਦੇਖਾਂਗੇ ਵੀ, ਨਾਲੇ ਤੁਹਾਨੂੰ ਵੀ ਦਿਖਾਵਾਂਗੇ। ਅੱਜ ਉਸ ਦਿਨ ਅਸੀਂ ਪਹਿਲਾਂ ਜਿਹੜੀ ਰੈਸਪੀ ਪਾਈ ਸੀਗੀ, ਉਹ ਸਾਡੀ ਹੈਗੀ ਤੀ ਗਠਿਆਂ ਦੇ ਮਸਾਲੇ ਜਿਹੜੇ ਆਪਾਂ ਕਰੇਲਿਆਂ 'ਚ ਪਾਉਂਦੇ ਹੁੰਦੇ ਆ, ਟਿੰਡਸਾਂ 'ਚ ਭਰਦੇ ਆ। ਅੱਜ ਨਾ ਅਸੀਂ ਆਲੂ ਵਾਲੀ ਭਰਵੀਂ ਸ਼ਿਮਲਾ ਮਿਰਚ ਬਣਾ ਰਹੇ ਹਾਂ, ਤੇ ਜਿਹਦੇ ਲਈ ਅਸੀਂ ਆਲੂ ਲਏ ਬਾਹਰ, ਆਲੂ ਅਸੀਂ ਬਾਹਰ ਹੀ ਚੁੱਲ੍ਹੇ ਤੇ ਬਾਲ ਲਏ ਤੇ, ਕਿਉਂਕਿ ਅੱਜ ਗੰਨੇ ਦੇ ਰਸ ਦੀ ਖੀਰ ਵੀ ਕਰੀ ਹੈ। ਫਿਰ ਸਬਜ਼ੀ ਅਸੀਂ ਸ਼ਿਮਲਾ ਮਿਰਚ ਦੀ ਬਣਾਵਾਂਗੇ, ਜਿਹੜੀ ਕਿ ਹੁਣ ਤੁਹਾਨੂੰ ਵੀ ਦਿਖਾਵਾਂਗੇ। ਸਭ ਤੋਂ ਪਹਿਲਾਂ ਆਲੂ ਭੁੰਨਣੇ ਆ। ਹੁਣ ਆਲੂ ਬਾਲ ਲਏ, ਬਸ ਹੁਣ ਭੁੰਨਣੇ ਹੈਗੇ ਇਹਦੇ ਵਿੱਚ ਸਾਰੇ ਉਹ ਗੱਠੇ ਗੁੱਠੇ ਪਾ ਕੇ ਤੇ ਭੁੰਨ ਲੈਣੇ।
ਸਭ ਤੋਂ ਪਹਿਲਾਂ ਪਾ ਲਿਆ ਜੀਰਾ। ਜੀਰੇ ਦੇ ਨਾਲ ਇਹ ਵੀ ਅਸੀਂ ਪਹਿਲੀ ਵਾਰ ਬਣਾ ਰਹੇ ਹਾਂ, ਜਿਹੜੇ ਤੁਹਾਨੂੰ ਵੀ ਦਿਖਾ ਰਹੇ ਹਾਂ, ਇਹ ਨਹੀਂ ਹੈਗਾ ਵੀ ਪਹਿਲਾਂ ਵੀ ਬਣਾਈ ਹੈ। ਨਾਲ ਦੀ ਨਾਲ ਪਾਤੇ ਪਿਆਜ਼। ਪਿਆਜ਼ ਮੈਂ ਇੱਕੋ ਲਿਆ, ਉਹ ਵੀ ਵੱਡਾ। ਪਿਆਜ਼ ਨੂੰ ਆਪਾਂ ਮਸਾਲੇ ਦੀ ਤਰ੍ਹਾਂ ਭੁੰਨ ਲੈਣਾ ਹੁਣ। ਪਿਆਜ਼ ਹੋ ਗਏ ਭੁੰਨ, ਹੁਣ ਪਾਤਾ ਨੂਣ। ਨੂਣ ਤਾਂ ਪਾਤਾ ਕਿਉਂਕਿ ਨੂਣ ਨਾ ਥੋੜਾ ਜਿਹਾ ਪਾਣੀ ਛੱਡ ਦਿੰਦਾ ਹੁੰਦਾ ਹੈ, ਇਸ ਕਰਕੇ ਨੂਣ ਪਾਤਾ। ਗੈਸ ਕਰਤਾ ਘੱਟ। ਤੇ ਹੁਣ ਮੈਂ ਪਾ ਦੂੰਗੀ ਇਹਦੇ ਵਿੱਚ ਆਲੂ। ਗੈਸ ਘੱਟ ਕਰਤਾ, ਆਲੂ ਪਾ ਦੇਣੇ ਹੁਣ। ਆਲੂ ਸਾਰੇ ਦੇ ਪਾ, ਬਸ ਹੁਣ ਮਿਰਚ ਵੀ ਪਾਤੀ ਤੇ ਹਲਦੀ ਆਪਣੀ ਰੁਲ ਗਈ ਤੀ, ਹਲਦੀ ਮਿਲ ਗਈ। ਚਲੋ ਹਲਦੀ, ਨੂਣ, ਮਿਰਚ, ਹੋਰ ਕੋਈ ਮਸਾਲਾ ਹੈ ਨਹੀਂ। ਉਹ ਇੱਕ ਭੁੱਲ ਗਏ ਪਿਆ ਨਾ, ਲਸਣ,
ਚੱਲ ਬਾਅਦ ਵਿੱਚ ਲਿਆ।
ਉਹ ਛੋਟੀ ਵਾਲੀ ਚ ਭੁੰਨ ਕੇ ਪਾ ਲਾਂਗੇ ਹਨਾ।
ਹਾਂ।
ਚਲੋ ਹੁਣ ਇਹਨੂੰ ਕਰਦੇ ਆਪਾਂ ਚੰਗੀ ਤਰ੍ਹਾਂ ਐਨ ਮਿਕਸ। ਕੋਈ ਗੱਲ ਨਹੀਂ, ਲਸਣ ਆਪਾਂ ਦੂਜੀ ਚ ਪਾ ਦਾਂਗੇ। ਵੀਡੀਓ ਦੇ ਚੱਕਰ 'ਚ ਨਾ ਕਈ ਵਾਰ ਆਪਾਂ ਚੀਜ਼ ਭੁੱਲ ਜਾਂਦੇ ਆ।
ਕੋਈ ਆਲੂ ਆਈਕਣੀ ਬਾਲ ਕੇ ਹੁਣ ਰੋਟੀਆਂ 'ਚ ਪਾਉਂਦੇ ਨੇ, ਜਾਂ ਤਾਂ ਸੁੱਕੀ ਭਾਜੀ ਬਣਾ ਕੇ ਪੰਚਮੀ ਪਰ ਲੈ ਕੇ ਆਉਂਦੇ ਤੇ ਬਸੰਤ ਪੰਚਮੀ ਨੂੰ ਬਹੁਤ ਗੱਡੇ ਆਉਂਦੇ ਹੁੰਦੇ ਤੇ।
ਹਾਂ ਹਾਂ, ਦੁੱਖਨਵਾਨ ਸਾਹਿਬ
ਹਾਂ, ਦੁੱਖਣ ਸਾਹਿਬ ਸਾਹਿਬ।
ਫਿਰ ਉੱਥੇ ਖਾਂਦੇ ਤੇ।
ਫਿਰ ਨਹਾ ਕੇ ਮੱਥਾ ਟੇਕ ਕੇ ਜਾ ਕੇ ਜਿੱਥੇ ਗੱਡੇ ਖੜਦੇ ਤੇ ਉੱਥੇ ਖਾਂਦੇ ਹੁੰਦੇ ਤੇ ਜਾ ਕੇ।
ਹਾਂ, ਅੱਛਾ।
ਹੂੰ। ਹੁਣ ਤਾਂ ਲੰਗਰ ਥਾਂ ਥਾਂ ਨੇ, ਜਾ ਕਿੱਥੇ ਤੇ ਆਈਏ।
ਜਦ ਕਿੱਥੇ ਤੇ, ਜਦ ਤਾਂ ਆਪਣੀਆਂ ਰੋਟੀਆਂ ਲੈ ਕੇ ਜਾਂਦੇ ਤੇ ਜਿੱਥੇ ਵੀ ਜਾਂਦੇ ਤੇ।
ਬਸ।
ਐਵੇਂ ਨਹੀਂ ਐਵੇਂ। ਤੇ ਕਈ ਨਾ ਇੱਕ ਤਾਂ ਸ਼ਿਮਲਾ ਮਿਰਚ ਹੁੰਦੀ ਆ, ਆਹ ਉਰੇ ਤੇ ਭਰਨੀ, ਜਿਹੜੀ ਆਲੂਆਂ ਦੀ ਹੈ ਉਹ ਤਾਂ ਆਪਾਂ ਐਵੇਂ ਹੀ ਭਰ ਸਕਦੇ ਆ, ਐਵੇਂ ਮਤਲਬ ਗੱਭੇ ਤੇ ਚੀਰ ਸਕਦੇ ਆ, ਅੱਧੀ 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 ਭਰਨੀ ਆ ਬਸ। ਵੀ ਇਹਦੇ ਵਿੱਚ ਫੀਲਿੰਗ ਭਰ ਕੇ ਫਿਰ ਆਪਾਂ ਇਹਨੂੰ ਐਵੇਂ ਪੈਨ ਤੇ ਮੁੱਦਾ ਮਾਰ ਸਕਦੇ ਆ। ਸਾਰੀਆਂ ਐਵੇਂ ਤੋੜ ਤੋੜ ਕੇ ਰੱਖ ਲੈਣੀਆਂ ਏ।
ਮੰਮਾ, ਮੈਂ ਅੰਦਰ ਪਾਣੀ।
ਗੱਬੇ ਤੋਂ ਕੱਟ। ਅੱਜ ਮੈਂ ਸਾਰਿਆਂ ਦੇ ਕਹਿਣ ਤੇ ਨਾ ਸੂਟ ਵੀ ਬਦਲਾ ਲਿਆ, ਲਾਲ ਰੰਗ ਦਾ ਪਾ ਲਿਆ। ਉਦੋਂ ਦੇ ਸੰਗਤਰੀ ਪਾ ਰਹੀ ਤੀ। ਸਾਰੇ ਕਹੀ ਜਾਂਦੇ ਨੇ ਕਮੈਂਟ, ਤੁਹਾਡੇ ਕੋਲ ਇੱਕੋ ਸੂਟ ਹੈ। ਹੁਣ ਅਸੀਂ ਸੂਟ ਲੈਣ ਜਾਵਾਂਗੇ, ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। ਬਸ ਇੱਕ ਦੋ ਦਿਨ ਤੇ ਹੀ, ਦੋ ਚਾਰ ਦਿਨ ਤੇ ਹੀ ਜਾਵਾਂਗੇ ਸੂਟ ਲੈਣ ਪਟਿਆਲੇ ਤੋਂ। ਪਟਿਆਲਾ ਸਾਡਾ ਮਹਿੰਗਾ ਬਹੁਤ ਹੈ। ਜਿਹਨੇ ਸੂਟ ਲੈਣੇ ਹੋਵੇ ਪਰ ਵਧੀਆ ਉਰੀ ਤੇ ਮਿਲਦੇ ਨੇ ਪਟਿਆਲੇ ਤੇ ਹੀ। ਜਿਹਨੇ ਵੀ ਸੂਟ ਲੈਣੇ ਆ ਪਟਿਆਲੇ ਆ ਜਾਓ ਤੇ ਸੂਟ ਲਓ ਸੋਹਣੇ ਸੋਹਣੇ ਤੇ ਮਹਿੰਗੇ ਮਹਿੰਗੇ, ਆਪਣੀਆਂ ਜੇਬਾਂ ਖਾਲੀ ਕਰਕੇ ਜਾਓ। ਸੂਟ ਬਹੁਤ ਮਹਿੰਗੇ ਨੇ ਪਟਿਆਲੇ 'ਚ।
ਲੈ ਕੇ ਆਵਾਂਗੇ ਹੁਣ ਅਸੀਂ ਸੂਟ। ਤੇ ਸਾਰੀਆਂ ਸ਼ਿਮਲਾ ਮਿਰਚ ਦੇਖੋ ਮੈਂ ਲਈਆਂ ਕੱਟ ਸੈਂਟਰ ਚੋਂ, ਬਿਲਕੁਲ ਵੀ ਇਹ ਨਹੀਂ ਆਪਣੀਆਂ ਟੋਪੀਆਂ ਜਿਹੀਆਂ ਨਹੀਂ ਉਤਾਰਨੀਆਂ। ਇਹ 'ਚ ਆਪਾਂ ਜਿਹੜਾ ਪਿਆਜ਼ਾਂ ਵਾਲਾ ਹੁੰਦਾ ਉਹ 'ਚ ਉਤਾਰਨੀਆਂ ਹੁੰਦੀਆਂ, ਪਰ ਕੋਈ ਗੱਲ ਨਹੀਂ, ਇਹ 'ਚ ਆਪਾਂ ਫੀਲਿੰਗ ਐਵੇਂ ਜ਼ਿਆਦਾਤਰ ਤਾਂ ਐਵੇਂ ਬਣਾਉਂਦੇ ਹੋਣੇ ਜਿਨ੍ਹਾਂ ਨੂੰ ਪਤਾ, ਅਸੀਂ ਤਾਂ ਪਹਿਲੀ ਵਾਰ ਬਣਾ ਰਹੇ ਹਾਂ ਤਾਂ ਵੀ ਦੱਸ ਰਹੇ ਹਾਂ। ਤੇ ਹੁਣ ਜਿਹੜੇ ਆਪਣੇ ਆਲੂ ਤਿਆਰ ਹੈ, ਹੁਣ ਇਹ ਆਲੂ ਫਿਲ ਕਰਨੇ ਆ ਵਿੱਚ। ਮੈਂ ਸਾਰਿਆਂ ਵਿੱਚ ਪਹਿਲਾਂ ਭਰ ਕੇ ਰੱਖ ਲੂੰਗੀ, ਫਿਰ ਨਾਲ ਦੀ ਨਾਲ ਇਹਨਾਂ ਨੂੰ ਇਕੱਠਿਆਂ ਨੂੰ ਹੀ ਤਲੂੰਗੀ। ਐਵੇਂ ਆਲੂ ਭਰੇ ਜਾਣੇ ਬਸ। ਹੁਣ ਬਣਾਉਣੀਆਂ ਕਿੰਨੀਆਂ ਕੁ ਆਸਾਨ ਹੈ ਇਹ, ਅੱਜ ਪੂਰੀ ਰੈਸਪੀ ਬਣਾ ਕੇ ਫਿਰ ਤੁਹਾਨੂੰ ਦੱਸਾਂਗੇ ਵੀ ਕਿੰਨੀਆਂ ਕੁ ਆਸਾਨ ਹੈ ਐਂਡ 'ਚ। ਨਾਲੇ ਫਿਰ ਸੌਖੀਆਂ ਹੀ ਹੋਣੀਆਂ ਤਕਰੀਬਨ ਬਣਾਉਣੀਆਂ ਜਿਨ੍ਹਾਂ ਨੇ ਬਣਾ ਚੁੱਕੇ। ਤੇ ਸਾਨੂੰ ਦੱਸਿਓ ਵੀ ਇੱਦਾਂ ਜਿੱਦਾਂ ਮੈਂ ਬਣਾ ਰਹੀ ਹਾਂ ਬਿਲਕੁਲ ਠੀਕ ਨੇ ਨਾ। ਇਹਨਾਂ ਨੂੰ ਆਪਾਂ ਘੱਟ ਤੇਲ 'ਚ ਬਣਾ ਸਕਦੇ ਹਾਂ। ਆ ਦੇਖੋ ਐਨ ਭਰੀ ਜਾਣੀ ਇਸ ਤਰ੍ਹਾਂ।
ਅੱਗੇ ਉੱਪਰ ਤੇ ਟੋਪੀ ਜਿਹੀ ਉਤਾਰ ਕੇ ਵਿੱਚ ਮਸਾਲਾ ਭਰਦੇ ਹੁੰਦੇ ਤੇ ਉਹ ਚੀਜ਼ ਕੋਈ ਹੋਰ ਹੁੰਦੀ ਆ।
ਉਹ ਦੂਜੀਆਂ ਏ, ਉਹਦੀ ਵੀਡੀਓ ਪੈ ਗਈ ਪਹਿਲਾਂ ਵੀ ਜਿਹੜੀਆਂ ਟੋਪੀਆਂ ਤਾਰ ਕੇ ਮਸਾਲਾ ਭਰ ਕੇ ਬਣਾਉਣੀਆਂ ਹੁੰਦੀਆਂ ਨੇ, ਉਹਦੀ ਵੀਡੀਓ ਆਪਾਂ ਪਾ ਚੁੱਕੇ ਹਾਂ। ਤੇ ਆਹ ਟੋਪੀ ਇਹ ਉਹ ਵੀ ਬਣਦੀਆਂ ਨੇ, ਆਪਾਂ ਪਹਿਲਾਂ ਹਮੇਸ਼ਾ ਉਹੀ ਬਣਾਉਂਦੇ ਹਾਂ ਤਾਂ ਕਰਕੇ ਆਪਾਂ ਨੂੰ ਇਹਨਾਂ ਦਾ ਘੱਟ ਪਤਾ ਹੈ।
ਹੂੰ, ਉਹ ਯਾਨੀ ਕਿ। ਹੂੰ।
ਹੁਣ ਪਾ ਲਿਆ ਥੋੜ੍ਹਾ ਜਿਹਾ ਤੇਲ ਸ਼ਿਮਲਾ ਮਿਰਚ ਨੂੰ ਫਰਾਈ ਕਰਨ ਲਈ।
ਮੇਰੇ ਚ ਲੂਣ ਘੱਟ ਤਾ। ਹੂੰ। ਉਹ ਤਾਂ ਪਾਣੀ ਵੀ ਨਹੀਂ ਪਾਉਂਦੇ ਨੇ। ਹਾਂ, ਮੈਂ ਬਰਫ ਵਾਲਾ ਘੱਟ ਪੀਂਦੀ। ਤੇ
ਮਿਰਚਾਂ ਦੇਖੋ ਬਣ ਰਹੀਆਂ ਨੇ, ਥੱਲੇ ਤੇ ਆਹ ਉੱਪਰਲਾ ਪਾਸਾ ਭੁੰਨ ਹੋ ਗਿਆ ਨੇ, ਥੱਲੇ ਵਾਲਾ ਪਾਸਾ ਭੁੰਨ ਹੋ ਗਿਆ ਜਿਹੜਾ ਕੱਟਿਆ ਸੀਗਾ। ਅੱਧੀਆਂ ਬਣੀਆਂ ਜਿਹੜੀਆਂ ਉਹ ਕੱਢਤੀਆਂ ਤੇ ਅੱਧੀਆਂ ਦੇਖੋ ਬਣ ਰਹੀਆਂ ਨੇ, ਬਹੁਤ ਸੋਹਣੀਆਂ ਭੁੰਨ ਹੋ ਰਹੀਆਂ ਨੇ, ਆਲੂ ਜਮਾਂ ਨਹੀਂ ਬਾਹਰ ਨਿਕਲ ਰਹੇ। ਤੇ ਆਹ ਇੱਕ ਬਚ ਗਈ, ਆ ਵੀ ਬਸ ਮੈਂ ਹੁਣ ਨਾਲੇ ਪਾ ਦੇਣੀ ਹੈ। ਸ਼ਿਮਲਾ ਮਿਰਚ ਗਈ ਬਣ। ਆ ਦੇਖੋ ਕਿੰਨੀ ਸੋਹਣੀ ਸਾਰੀ ਪਹਿਲੀ ਵਾਰ ਬਣਾਈ ਹੈ, ਪਹਿਲੀ ਵਾਰ ਇਹ ਬਹੁਤ ਵਧੀਆ ਬਣੀ ਹੈ, ਬਹੁਤ ਜ਼ਿਆਦਾ ਵਧੀਆ। ਇਹ ਦਿਖਾਈਓ ਵੀ ਨਹੀਂ
ਆ ਦੇਖੋ ਕਿੰਨੀ ਵਧੀਆ ਬਣੀ ਹੈ ਜੀ।
ਨੇੜੇ ਨੂੰ ਕਰ ਲਈ। ਯੂ ਵੀ ਖਾ ਲੂਗਾ?
ਸ਼ਾਇਦ ਖਾ ਲੂੰਗਾ।
ਕਿਉਂ?
ਸ਼ਾਇਦ ਕਿਉਂ
ਉਦਣ ਵੀ ਮੰਮਾ ਜੀ ਮੈਂ ਕੋਲੀ ਚੋਂ ਮੈਂ ਖਾਈ ਤੀ।
ਨਾ, ਸ਼ਾਇਦ ਨਹੀਂ, ਸਾਰੀ ਖਾਈ। ਤੇ ਆ ਜਿਹੜਾ ਵੈਸੇ ਮਾੜੀ ਮੋਟੀ ਉਹ ਪਿਆਜ਼ ਉਹ ਹੋ ਗਿਆ ਨਾ, ਆਲੂ ਹੈ ਆ ਵੀ ਮੈਂ ਬਸ ਸਾਈਡ ਤੇ ਸਿੱਟ ਦੂੰਗੀ, ਕਿਉਂਕਿ ਆ ਜਿਹੜੀ ਕੁਰਕਰੀ ਜਿਹੀ ਚੀਜ਼ ਹੁੰਦੀ ਹੈ, ਇਹ ਜ਼ਿਆਦਾ ਵਧੀਆ ਲੱਗਦੀ ਹੈ ਨਾ।
ਹੂੰ।
ਸ਼ਿਮਲਾ ਮਿਰਚ ਬਣ ਕੇ ਹੋ ਗਈ ਆਪਣੀ ਤਿਆਰ। ਬਾਕੀ ਹੁਣ ਜਦ ਰਾਤ ਨੂੰ ਖਾਵਾਂਗੇ ਰੋਟੀ ਨਾਲ ਤਾਂ ਤੁਹਾਨੂੰ ਖਾਂਦੇ ਹੋਏ ਜ਼ਰੂਰ ਦਿਖਾਵਾਂਗੇ, ਕਿਉਂਕਿ ਵੈਸੇ ਤਾਂ ਸ਼ਿਮਲਾ ਮਿਰਚ ਬਹੁਤ ਵਧੀਆ ਹੋਣੀ। ਸ਼ਿਮਲਾ ਮਿਰਚ ਤਾਂ ਮੈਨੂੰ ਤਾਂ ਬਹੁਤ ਪਸੰਦ ਆ। ਤੇ ਯੂਵੀ ਨੂੰ ਦੇਖੂੰਗੀ ਅੱਜ ਖਾਊਗਾ ਕਿ ਨਹੀਂ, ਹੈ ਨਾ ਯੂਵੀ? ਸਮੋਸੇ ਵਾਂਗੂ ਲੱਗਦੀ ਹੈ ਇਹ, ਵਿੱਚ ਆਲੂ ਜਿਹੜੇ ਭਰੇ ਆ ਸਮੋਸੇ ਵਾਂਗੂ ਲੱਗਦੇ ਆ। ਬਹੁਤ ਸਵਾਦ ਬਣੀ ਹੈ, ਹੁਣ ਮੈਂ ਕਹਿ ਸਕਦੀ ਹਾਂ ਬਹੁਤ ਵਧੀਆ ਬਣੀ ਹੈ ਵੀ ਤੁਸੀਂ ਵੀ ਟਰਾਈ ਕਰਿਓ। ਕੋਈ ਗੱਲ ਨਹੀਂ, ਆਲੂ ਬਾਹਰ ਨਹੀਂ ਨਿਕਲਦੇ ਹੈਗੇ, ਆਲੂਆਂ ਦੀ ਫੀਲਿੰਗ ਬਹੁਤ ਸੋਹਣੀ ਹੋਈ ਆ। ਤੇ ਥੋੜੇ ਬਹੁਤੇ ਤਾਂ ਨਿਕਲਦੇ ਹੀ ਨੇ, ਪਿਆਜ਼ ਵੀ ਨਿਕਲ ਜਾਂਦੇ ਆ, ਪਰ ਆਲੂਆਂ ਦੀ ਫੀਲਿੰਗ ਬਹੁਤ ਸੋਹਣੀ ਹੋਈ ਹੈ, ਇੱਕ ਵੀ ਆਲੂ ਇੰਨਾ ਜ਼ਿਆਦਾ ਨਹੀਂ ਬਾਹਰ ਨਿਕਲਿਆ। ਬਸ ਹੁਣ ਮੈਂ ਇਹਨੂੰ ਢੱਕ ਕੇ ਰੱਖ ਦਿੰਦੀ ਹਾਂ, ਮੱਖੀਆਂ ਬਹੁਤ ਜ਼ਿਆਦਾ ਆ ਗਈਆਂ। ਆਟਾ ਗੁੰਨ ਕੇ ਹੁਣ ਬਸ ਰੋਟੀ ਤਾਂ ਟਾਈਮ ਨਾਲ ਹੀ ਲੱਗਾਂਗੇ, ਆਟਾ ਗੁੰਨ ਕੇ ਰੱਖ ਦਈਏ, ਹਜੇ ਤਾਂ ਧੁੱਪ ਖੜੀ ਹੈ ਬਾਹਰ। ਦੇਖਿਓ ਤੂੰ ਵੀ ਨਾ ਲੱਤ ਮਾਰ, ਉਹ ਥਾਂ ਨੂੰ ਨਾ ਪਾਈ ਹੱਥ।
ਮੈਂ ਕਿਹਾ ਹੁਣ ਤਾਂ ਨੀਰਾ ਮਿੱਠਾ ਹੋ ਗਿਆ ਜਿਹੜਾ ਖਿੜ ਰਹੇ ਨੇ ਗੁੜ।
ਗੁੜ ਗਾੜਾ ਬਹੁਤ ਆ।
ਹੁਣ ਤਾਂ ਨੀਰਾ ਮਿੱਠਾ ਹੋ ਗਿਆ।
ਹਾਂ, ਅੱਜ ਬਣਾਈ ਤੀ ਅਸੀਂ ਗੰਨੇ ਦੇ ਰਸ ਦੀ ਖੀਰ ਬਸ,
ਕੁਛ ਇੱਕ ਚੀਜ਼ ਹੋਰ, ਕੁਛ ਇੱਕ ਚੀਜ਼ ਹੋਰ ਵੀ ਆ, ਥੋੜਾ ਪੁਰਾਣਾ ਵੀ ਹੋ ਗਿਆ ਗੰਨੇ। ਪਹਿਲਾਂ ਨਵੇਂ ਗੰਨੇ ਤੇ ਥੋੜਾ ਜਿਹਾ ਰਸ ਪਾਤਰਾ ਨਿਕਲਿਆ, ਹੁਣ ਗਾੜੇ ਪੁਰਾਣਾ ਹੋ ਗਿਆ ਜਿੰਨਾ ਉਨਾ ਗਾੜਾ ਨਿਕਲ ਰਿਹਾ।
ਪੱਕ ਗਿਆ ਮਿੱਠਾ।
ਤੇ ਰੋਟੀ ਖਾ ਲਈ, ਬਸ ਮੈਂ ਰਹਿ ਗਈ, ਹੁਣ ਮੈਂ ਵੀ ਖਾਣੀ ਹੈ ਰੋਟੀ। ਦੇਖੋ ਤੁਹਾਨੂੰ ਦਿਖਾਨੀ ਹੈ ਖੀਰ, ਮੈਂ ਫਰਿੱਜ 'ਚ ਧਰਤੀ ਤੀ ਕਿਉਂਕਿ ਮੈਂ ਨਹੀਂ ਖਾਈ ਹੈਗੀ, ਮੈਂ ਖਾਊਂਗੀ ਠੰਡੀ। ਕਿਹਨੂੰ ਕਿਹਨੂੰ ਠੰਡੀ ਪਸੰਦ ਆ ਦੱਸਿਓ ਜ਼ਰੂਰ। ਮੈਨੂੰ ਤਾਂ ਠੰਡੀ ਪਸੰਦ ਹੈ, ਖੀਰ ਹੋਵੇ ਚਾਹੇ ਕੁਛ ਵੀ, ਮਤਲਬ ਜਿਹੜੀ ਮਿੱਠੀ ਚੀਜ਼ ਹੁੰਦੀ ਹੈ ਠੰਡੀ ਜ਼ਿਆਦਾ ਸੋਹਣੀ ਲੱਗਦੀ ਆ। ਇੱਕ ਬਸ ਜਿਹੜੀ ਗਰਮ ਗੁਲਾਬ ਜਾਮਣ ਹੁੰਦੀ ਹੈ, ਹੋਟ ਗੁਲਾਬ ਜਾਮਣ, ਉਹ ਨਹੀਂ ਠੰਡੀ ਵਧੀਆ ਲੱਗਦੀ। ਹੁਣ ਲੱਗੀ ਆ ਮੈਂ ਵੀ ਰੋਟੀ ਖਾਣ। ਰੋਟੀ ਮੈਂ ਆਪਣੀ ਪਾ ਲਈ। ਮੈਨੂੰ ਜਿਹੜੀਆਂ ਆਹ ਗਰਮੀ 'ਚ ਤਲੀਆਂ ਹੋਈਆਂ ਚੀਜ਼ਾਂ ਬਣਦੀਆਂ ਨੇ, ਜਿਵੇਂ ਕਰੇਲੇ, ਟਿੰਡਸਾਂ, ਮੈਨੂੰ ਦਹੀਂ ਬਿਨਾਂ ਜਾਂ ਮੱਖਣੀ ਬਿਨਾਂ ਵਧੀਆ ਨਹੀਂ ਲੱਗਦੇ ਹੈਗੇ। ਦਹੀਂ ਹੋਵੇ ਨਾਲ ਫਿਰ ਵਧੀਆ ਲੱਗਦੇ ਆ। ਆਹ ਦੇਖੋ ਮੈਂ ਪਾ ਲਈ ਰੋਟੀ।
ਖੀਰ ਜਿਵੇਂ ਤੁਹਾਨੂੰ ਦੱਸਿਆ ਮੈਂ ਫਰਿੱਜ 'ਚ ਧਰੀ ਹੋਈ ਆ, ਠੰਡੀ ਪਾਉਂਗੀ ਫਿਰ ਖਾਊਂਗੀ। ਇੰਨੇ ਮੈਂ ਖਾ ਲਾ ਰੋਟੀ। ਹੁਣ ਮਿਲਦੀ ਆ ਤੁਹਾਨੂੰ ਆਪਣੇ ਅਗਲੇ ਵਲੌਗ 'ਚ। ਬਸ ਹੁਣ ਅੱਜ ਦਾ ਵਲੌਗ ਜੇ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਪਲੀਜ਼ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀ ਸਾਡੀਆਂ ਸ਼ਿਮਲਾ ਮਿਰਚ ਦੇਖਣ 'ਚ ਕਿਹੋ ਜਿਹੀ ਬਣ ਸਕਦੀ। ਹੁਣ ਖਾ ਤਾਂ ਤੁਸੀਂ ਇੱਥੇ ਆ ਕੇ ਹੀ ਖਾ ਸਕਦੇ ਹੋ ਤੇ ਸਾਨੂੰ ਜ਼ਰੂਰ ਦੱਸਿਓ ਵੀ ਕਿਹੀ ਜਿਹਾ ਬਣੀਆਂ ਏ। ਵੈਸੇ ਪਹਿਲਾਂ ਮੈਂ ਖਾ ਲਈ, ਮੈਂ ਅੱਧੀ ਰੋਟੀ ਨਾਲ ਖਾ ਲਈ, ਜਿਹੜੀ ਆਪਣੀ ਬਾਸੀ ਰੋਟੀ ਕਿਹਨੂੰ ਨਾਲੇ ਸਾਨੂੰ ਬਹੁਤ ਆਦਤ ਹੈ, ਜਿਹੜੀ ਸਵੇਰ ਦੀ ਸਾਡੀ ਬਾਸੀ ਰੋਟੀ ਪਈ ਹੁੰਦੀ ਆ, ਉਹਦੇ ਨਾਲ ਅਸੀਂ ਸ਼ਾਮ ਦੀ ਸਬਜ਼ੀ ਖਾਂਦੇ ਹੁੰਦੇ ਆ ਤੇ ਉਹਦੇ ਨਾਲ ਬਸ ਖਾ ਲਈ ਪਹਿਲਾਂ। ਬਹੁਤ ਸਵਾਦ ਬਣੀ ਆ, ਬਹੁਤ ਜ਼ਿਆਦਾ ਵਧੀਆ ਬਣਿਆ। ਅਗਲੀ ਵਾਰੀ ਹੁਣ ਸਾਨੂੰ ਬਣਾਉਣੀ ਆ ਗਈ, ਹੁਣ ਅਸੀਂ ਹਮੇਸ਼ਾ ਬਣਾਇਆ ਕਰਾਂਗੇ ਤੇ ਤੁਹਾਨੂੰ ਦਿਖਾਇਆ ਕਰਾਂਗੇ। ਹੁਣ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ।